Guys, welcome back to our YouTube channel. तो आप मेरी नई लुक देख रहे होंगे, तो बताइए कैसी लग रही है। ऐसे हम व्लॉग स्टार्ट करा करेंगे। सो ये मेरा न्यू हेयर कट, और आज आपको कुछ नया लगता होगा व्लॉग में, क्योंकि नया बंदा तो व्लॉग स्टार्ट कर रहा है। एंड देखिए,
ਐਂਡ
और मेरे साथ में मम्मा बैठी, मम्मा तो कह रहे हैं बहुत अच्छी लग रही है तू, लग रहा है, सॉरी लग रहा है तू।
ਹਾਂ,
और मुझे भी ये हेयर कट अच्छा लगा, नहीं तो आप बताइए कमेंट करके कैसा लग रहा है हेयर स्टाइल। एक मिनट यार, दिस नहीं रहा कुछ। और
ਚਲੋ ਜੀ, ਅਸੀਂ ਜਾਣਾ ਸੀ ਸੁਨਾਮ ਤੇ ਸੁਨਾਮ ਜਾਣਾ ਹੁਣ ਹੋ ਗਿਆ ਸਾਡਾ ਕੈਂਸਲ, ਕਿਉਂਕਿ ਸਭ ਮਾਸਟਰ ਨੇ ਜਿੰਨਾ ਕੱਪੜੇ ਬਣਾਏ ਨੇ ਸਾਡੇ ਨਾਲ ਕੁਛ, ਤੇ ਹੁਣ ਅਸੀਂ ਕੈਂਸਲ ਕਰਤਾ ਸੁਨਾਮ ਜਾਣਾ। ਅਸੀਂ ਹੁਣ ਬਸ ਘਰੇ ਬਵਾਂਗੇ। ਅਸੀਂ ਜਾਵਾਂਗੇ ਤਿੰਨ ਵਜੇ। ਇਧਰੋਂ ਮੇਰਾ ਨਾ ਮੂੰਹ ਵਿੰਗਾ ਹੁੰਦਾ ਫਰੰਟ ਕੈਮਰੇ।
फ्रंट कैमरे सबका विंग आता है, बट जो लोग परफेक्ट होते हैं ना उनका नहीं आता। देखो मेरा देखो कितना सही आ रहा है।
ਓ ਮੈਂ ਪਰਫੈਕਟ ਨਹੀਂ ਹੂੰ, ਮੈਂ ਪਰਫੈਕਟ ਨਹੀਂ ਹੂੰ।
नहीं नहीं आप तो वो मैं मून हूँ आप।
ਚਲ ਕੋਈ ਗੱਲ ਨਹੀਂ, ਹਨਾ। ਲਓ ਜੀ, ਟਾਈਮ ਹੋ ਗਿਆ, ਇੱਕ ਵੱਜ ਚੱਲਿਆ ਤੇ ਜਾਣਾ ਹੁਣ ਦੇਖਦੇ ਹਾਂ, ਢਾਈ ਤਿੰਨ ਵਜੇ ਜਾਵਾਂਗੇ। ਮੈਂ ਉਹਨੇ ਚਿਰ ਦਮਨ ਕਹਿੰਦੀ ਮੈਂ ਪੜ੍ਹਾਈ ਕਰ ਲਾਂ ਮੰਮਾ, ਤੇ ਮੈਂ ਵੀ ਬਾਹਰ ਧੁੱਪੇ ਪੈ ਗਈ, ਮੈਨੂੰ ਠੰਡ ਲੱਗਣ ਡਈ ਸੀ।
ਬਸ ਹੁਣੀ ਅਸੀਂ ਦਾਲ ਰੋਟੀ ਖਾ ਕੇ ਹਟੇ ਹਾਂ।
ਅੱਜ ਤਰੀਕ ਕਿੰਨੀ ਹੈ?
ਮੈਂ ਸੋਚਿਆ ਮੈਂ ਹੁਣ ਚਿਪਸ ਲੈ ਆਵਾਂ ਕੀ ਹੋਣਗੇ।
ਹਾਂ, ਫਿਰ ਮੈਨੂੰ ਨਾ ਚੇਤਾ ਭੁੱਲ ਜਾਂਦਾ ਯਾਰ।
ਗਾਇਸ,
ਉਹਨਾਂ ਦਾ ਕੱਲ ਸਪੈਸ਼ਲੀ ਮੈਸੇਜ ਆਇਆ ਸੀ।
ਉਹ ਵੱਡਾ ਕੋਈ ਹੁੰਦਾ ਨਾ ਦਿਖਾ ਕੇ ਨੀਵਾਂ ਨੀ, ਘੁੱਟ ਮੈਂ ਰਕਾਨੇ ਸਬਰਾਂ ਦੇ ਪੀਵਾਂ ਨੀ।
ਇਹ ਇੱਧਰ ਕਰਦੇ ਕੈਮਰਾ, ਟਾਈਮ ਪਾਸ ਕਰ ਲੈ।
ਉਹ ਵੱਡਾ ਕੋਈ ਹੁੰਦਾ ਨਾ ਦਿਖਾ ਕੇ ਨੀਵਾਂ ਨੀ। ਹਾਂਜੀ, ਰੁਕ ਜਾਓ ਗਾਇਸ, ਬੈਕ ਕੈਮਰਾ ਕਰੀਏ।
ਮੈਂ ਮੇਰਾ ਗਾਣਾ ਲਾ ਮੈਂ ਤਾਂ ਨਹੀਂ ਹੈ। ਹੂੰ ਕਹਿੰਦੀ ਮੈਨੂੰ ਦਮਨ ਕਹਿੰਦੀ ਮੈਨੂੰ ਚਿਪਸ ਲੈ ਕੇ ਦਿਓ। ਮੈਨੂੰ ਤੁਹਾਡਾ ਪਤਾ ਸਾਰਾ। ਇਹ ਸੂਟ ਸਟਿਚ ਕਰਨ ਨੂੰ ਦੇਣਾ, ਇਹਦੇ ਨਾਲ ਦੇ ਦੋ ਵੱਧ ਹੋਣ ਗਏ ਨੇ, ਇਕੱਠੇ ਦੇ ਦਈਏ ਹਨਾ।
ਇਕੱਠੇ ਦੇ ਦੋ।
ਹਾਂ, ਪਹਿਲਾਂ ਆਪਾਂ ਅੱਜ ਜਿਹੜੇ ਦੁਪੱਟੇ ਨੂੰ ਉਹ ਫੜ ਲਿਆਈਏ। ਉਹ ਮੂੰਹ 'ਚ ਫੜ ਦੇ ਕੈਮਰਾ।
ਮੂੰਹ 'ਚ ਵੜਦੇ ਮੇਰੇ ਮੂੰਹ 'ਚ।
ਚਲੋ। ਹਾਂ, ਪਰਸੇ ਪੈਸੇ ਹੈਗੇ ਨੇ ਨਾ ਤੇਲ ਵਾਲੇ ਤੇਰੇ?
ਪਰਸ 'ਚ ਨਾ ਪੰਜ ਕੁ ਸੌ ਰੁਪਏ,
ਹੈਗੇ ਆ। ਬਸ ਫਿਰ ਬਹੁਤ।
ਬਹੁਤ ਕੈਸ਼ ਹੈ ਸਾਡੇ ਕੋਲ ਗਾਈਜ਼।
ਪੰਜ ਰੁਪਈਏ ਮੁੱਕ ਗਏ। ਗਾਇਸ, ਲੋ ਸਾਰਾ ਕੁਝ ਇੱਥੇ ਆ।
ਪੈਰਾਂ 'ਚ ਪਏ ਨਾਈਕੀ ਏਅਰ ਫੋਰਸ ਦੇ ਆਲਡੋ ਦੇ ਨੇ ਸ਼ੂਜ਼ ਗਾਈਜ਼, ਆਲਡੋ ਦੇ ਸ਼ੂਜ਼ ਨਹੀਂ ਲੈਣੇ।
ਹੂੰ ਯਾਰ, ਕਹਿੰਦਾ ਕੁਛ ਲੈ ਕੇ ਨਹੀਂ ਜਾਣਾ ਹੈ ਨਾ?
ਹਾਂਜੀ,
ਆਪਾਂ ਕੁਛ ਲੈ ਕੇ ਤੇ ਨਹੀਂ ਜਾਣਾ ਨਾ?
ਨਹੀਂ ਪਰ ਚੱਕ ਲਓ ਤੇ ਮੈਨੂੰ ਲੈ ਜਾਓ ਬਾਹਰ।
ਆਹ ਸੂਟ ਦੇ ਸਟਿਚਿੰਗ ਨੂੰ ਕੱਲ੍ਹ ਨੂੰ ਦੇ ਦਾਂਗੇ, ਠੀਕ ਹੈ?
ਕਿਉਂ ਅੱਜ ਦੇ ਦੋ?
ਤਾਂ ਤੇ ਡਾਈ ਕਰਾਣੇ ਨੇ। ਚਲ।
ਆਲਡੋ ਆਲਡੋ
ਹੂੰ
ਕੁਛ ਨਹੀਂ।
ਲੋ ਜੀ, ਹੁਣ ਆਏ ਆ ਅਸੀਂ ਬਾਜ਼ਾਰੋਂ। ਸਵੇਰੇ ਕੱਪੜੇ ਜਾਣੇ ਸੀ ਕੋਰੀਅਰ, ਅਰਜੈਂਟ ਸੀ ਕੋਰੀਅਰ, ਤੇ ਆਪਾਂ ਹੁਣ ਹੀ ਆਏ ਆ। ਤੇ ਬਸ ਆ ਕੇ ਅਸੀਂ ਨਾ ਆਪਣੇ ਜਿਹੜੇ ਭੈਣ ਦੇ ਸੂਟ ਭੇਜਣੇ ਉਹਨਾਂ ਨੂੰ ਅਸੀਂ ਪੂਰੇ ਐਕੂਰੇਟ, ਕੋਈ ਵੀ ਮਤਲਬ ਲਾਂਭੇ ਵਾਲੀ ਗੱਲ ਨਹੀਂ ਰੱਖੀ ਦੀ। ਵੈਸੇ ਤਾਂ ਸਾਡੇ ਮਾਸਟਰ ਪਰਫੈਕਟ ਸਿਲਾਈ ਕਰਦੇ ਨੇ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਪੂਰਾ ਜੋ ਵੀ ਹੈਗਾ ਮੈਜਰਮੈਂਟ ਸਾਰਾ ਓਕੇ ਕਰਕੇ ਭੇਜੀਦਾ ਕਿ ਕੋਈ ਵੀ ਆਪਾਂ ਨੂੰ ਕੰਪਲੇਂਟ ਦਾ ਮਤਲਬ ਮੌਕਾ ਨਾ ਮਿਲੇ, ਠੀਕ ਹੈ। ਬਹੁਤ ਲੇਟ ਹੋ ਗਿਆ, ਨਹੀਂ ਆਏ ਆ ਬਸ ਅਸੀਂ ਅਸੀਂ ਅੱਜ ਮੈਂ ਤੇ ਮੈਂ ਦਮੂ ਫਸ ਗਈਆਂ, ਲੇਟ ਹੀ ਹੋ ਗਈਆਂ ਅਸੀਂ। ਅਸੀਂ ਕਿਹਾ ਸੀ ਟਾਈਮ ਨਾਲ ਆ ਜਾਂਗੀਆਂ, ਪਰ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ। ਚਲੋ ਜੀ, ਇਹ ਚੱਲੇ ਨੇ ਸੂਟ ਆਪਣੇ ਸਟਿਚ ਹੋ ਕੇ, ਇਹ ਸਟਿਚਿੰਗ ਹੋ ਕੇ ਚੱਲੇ ਨੇ, ਜਾਣੇ ਨੇ ਆਪਣੇ ਯੂ ਐਸ ਏ। ਹਜੇ ਰੋਟੀ ਬਣਾਉਣੀ ਹੈ। ਠੰਡ ਲੱਗੀ, ਇੰਨੀ ਠੰਡ ਲੱਗੀ ਨਾ, ਇੰਨੀ ਠੰਡ ਲੱਗੀ, ਮੇਰੇ ਹੱਥ ਆ ਚੀਜ਼ਾਂ ਦੁਖਣ ਲੱਗ ਪਈਆਂ ਦਮੂ।
ਰਾਤ ਨੂੰ ਠੰਡ ਹੋ ਜਾਂਦੀ ਆ।
ਹੋਰ ਹੁਣ ਪੁੱਤ ਲੈ ਆਪਾਂ ਪੈਕ ਕਰ ਦਈਏ। ਬਸ ਬਸ ਲੈ।
ਨਹੀਂ, ਵੀਡੀਓ ਸ਼ੂਟ ਕਰਨੀ ਹੈ ਇਹਨਾਂ ਦੀ।
ਆ ਹਾਂ, ਇਹਨਾਂ ਦੀ ਵੀਡੀਓ ਸ਼ੂਟ ਕਰਨੀ ਹੈ। ਆਹ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ, ਫਿਨਿਸ਼ਿੰਗ ਪੱਟੀ ਲਗਾ ਕੇ ਨਾ ਬਹੁਤ ਸੋਹਣਾ ਰੈਡੀ ਕੀਤਾ, ਵਿੱਚ ਵੀ ਲੇਸ ਲਾਈ ਆਪਾਂ ਨੇ, ਬੜੀ ਸੋਹਣੇ, ਬੜਾ ਸੋਹਣਾ ਰੈਡੀ ਹੋਇਆ ਇਹ। ਸੌਫਟ ਹੀ ਬੜਾ, ਜਿਹੜੇ ਆਪਣੇ ਪਿਓਰ ਕਮਨ ਚ ਦੇ ਦੁਪੱਟੇ ਨੇ ਨਾ ਬਹੁਤ ਪਿਆਰੇ ਨੇ, ਤਾਂ ਖੁੱਲੇ ਡੁੱਲੇ ਵੀ ਤੇ ਨਾਲੇ ਸਿਰ ਤੇ ਵੀ ਟਿਕਦੇ ਨੇ। ਸਾਡੀਆਂ ਭੈਣਾਂ ਬਾਹਰ ਵਾਲੀਆਂ ਜਿੰਨੀਆਂ ਨੇ ਇਹੀ ਲਾਈਕ ਕਰਦੀਆਂ ਨੇ। ਆਪਾਂ ਤਾਂ ਚਲੋ ਇੱਥੇ ਲੈ ਲੈਂਦੇ ਹਾਂ ਤਰ੍ਹਾਂ ਤਰ੍ਹਾਂ ਦੇ ਹਨਾ, ਉਹ ਕਹਿੰਦੇ ਨੇ ਕਿ ਸਾਨੂੰ ਐਵੇਂ ਦਾ ਦੁਪੱਟਾ ਹੀ ਚਾਹੀਦਾ। ਦੁਪੱਟਾ ਰੈਡੀ ਹੋਇਆ, ਇੱਕ ਸੂਟ ਆ ਉਹਨਾਂ ਦਾ ਰੈਡੀ ਹੋਇਆ। ਲਟਕਣ ਬੜੇ ਸੋਹਣੇ ਲੱਗੇ ਨੇ ਮੈਨੂੰ ਤਾਂ ਹਨਾ।
ਮੈਨੂੰ
ਹੂੰ ਇੱਕ ਆਹ ਸੂਟ ਇਹਨਾਂ ਸਾਰਿਆਂ ਦੇ ਨਾਲ ਨਾ ਖੁੱਲੀ ਮੂਹਰੀ ਵਾਲੇ ਪਲਾਜੋ ਨੇ, ਪੈਂਟ ਪਲਾਜੋ ਵਾਲੇ।
ਜਿਵੇਂ ਦਾ ਮੇਰਾ ਸੀਗਾ।
ਹੂੰ ਹੂੰ ਤੇਰਾ ਤਾਂ ਘੱਟ ਖੁੱਲਾ ਸੀ, ਇਹ ਜ਼ਿਆਦਾ ਖੁੱਲੇ ਨੇ ਹਨਾ।
ਹੂੰ ਹੂੰ
ਆਪਾਂ ਸਵੇਰੇ ਉਹਨਾਂ ਦਾ ਕੋਰੀਅਰ ਭੇਜਣਾ। ਆ ਵੀ ਸੂਟ ਜਾਣੇ ਸਵੇਰੇ।
ਆਹ ਕਿਹੜਾ ਕੱਪੜਾ?
ਇਹ ਕੱਪੜਾ ਹੈਗਾ ਜਿਮੀ ਚੂ। ਇੱਕ ਨਾ ਆਪਣਾ ਆਹ ਵੀਡੀਓ ਚ ਮੈਂ ਦਿਖਾ ਦਾਂ, ਇਹ ਜਾਰਜਟ ਦਾ ਸੂਟ ਸੀ ਆਹ ਵਾਲਾ, ਤੇ ਸਾਡੀ ਕਿਸੇ ਭੈਣ ਨੇ ਬੁੱਕ ਕਰਵਾਇਆ ਸੀ, ਫਿਰ ਉਹਨਾਂ ਨੇ ਲਿਆ ਨਹੀਂ ਹੈਗਾ। ਤੇ ਇਹ ਬਲੈਕ ਸੂਟ ਆਪਣੇ ਕੋਲ ਜਾਰਜਟ ਦਾ ਪਿਆ, ਚਿਨਾਰ ਬ੍ਰਾਂਡ ਦਾ। ਇਹਨਾਂ ਦਾ ਆਪਾਂ ਨੇ ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ ਸੀ। ਜੇ ਫਿਰ ਵੀ ਕਿਸੇ ਨੇ ਪੁੱਛਣਾ ਮੇਰੇ ਬੁਟੀਕ ਵਾਲੇ ਨੰਬਰ ਤੇ ਪੁੱਛ ਲਿਓ। ਬਹੁਤ ਸੋਹਣਾ ਫੈਬਰਿਕ ਆ, ਦੁਪੱਟੇ ਨਾਲ ਹੈ ਇਹ, ਇਹਦਾ ਦੁਪੱਟਾ ਵੀ ਨਾਲ ਹੀ ਹੈ। ਬਹੁਤ ਸੋਹਣਾ ਦੁਪੱਟਾ ਹੈ, ਮੈਂ ਦੁਪੱਟਾ ਦਿਖਾ ਦਾਂ।
ਆਹ ਸਾਰੇ ਵੀ ਚੱਲੇ ਨੇ ਸੂਟ।
ਕਿਹੜੇ? ਹਾਂ ਹਾਂ ਹੀ ਜਾਣੇ। ਆ ਦੇਖਿਆ, ਉਹਦੇ ਨਾਲ ਦੁਪੱਟਾ, ਦੁਪੱਟਾ ਪਿਓਰ ਜਾਰਜਟ ਦਾ। ਇਹ ਆਪਣੇ ਕੋਲ ਇੱਕ ਪੀਸ ਪਿਆ, ਜੇ ਕਿਸੇ ਭੈਣ ਨੂੰ ਚਾਹੀਦਾ ਹੋਏ ਤੇ ਤੁਸੀਂ ਦੱਸ ਸਕੇ ਤੇ ਲੈ ਸਕਦੇ ਹੋ, ਠੀਕ ਹੈ। ਲੈ ਦਮਨ ਕਰੀਏ ਪੈਕ ਆਪਾਂ ਇਹ ਸਵੇਰੇ ਆ ਵੀ ਪੈਕ ਕਰਨੇ ਨੇ।
ਵੀਡੀਓ ਸ਼ੂਟ ਕਰ ਲਈਏ। ਟੇਬਲ ਖਾਲੀ ਕਰ ਦੋ।
ਹਾਂ, ਟੇਬਲ ਖਾਲੀ ਕਰ।
ਹਾਏ, ਮੇਰਾ ਮੋਢਾ ਦੁਖਣ ਲੱਗ ਪਿਆ ਸਕੂਟਰੀ ਤੇ ਬਹਿ ਬਹਿ ਕੇ।
ਫਿਰ ਕਾਹਤੇ ਬਹਿਣਾ ਹੈ? ਇੱਕ ਉਹ ਵੀ ਸੂਟ ਦੀ ਵੀਡੀਓ ਸ਼ੂਟ ਕਰਨੀ ਮਹਿੰਦੀਆ ਵਾਲੇ ਦੀ, ਠੀਕ ਹੈ।
ਆ ਦਾਰੂ ਇੱਥੇ ਰੱਖਿਆ ਪਿਆ, ਮੈਂ ਉੱਥੇ ਲੱਭੀ ਜਾਂਦੀ ਸੀ। ਆਪਾਂ ਚ ਹੈ ਹੀ ਨਹੀਂ ਹੈਗਾ। ਬਾਹਰੋਂ ਚੱਕਦਾ ਸੀ ਨਾ ਸਾਰਾ ਸਮਾਨ।
ਬਾਹਰੋਂ ਹਾਂ ਚੱਕਤਾ ਸੀ।
ਹਨਾ, ਫੋਨ ਦੀ ਬੈਟਰੀ ਡਾਊਨ ਹੋਈ ਪਈ ਫੋਨ ਦੀ।
ਚਲੋ ਮੈਂ ਵੀਡੀਓ ਸ਼ੂਟ ਕਰਦਾ।
ਹਾਂ ਹਾਂ ਕਰ ਦੇ। ਪਹਿਲਾਂ ਮਹਿੰਦੀ ਇਹਦੀ ਕਰਾ
ਮਹਿੰਦੀ ਆ ਕਿਹੜਾ, ਆਹ ਵਾਲਾ ਤੁਹਾਡੇ ਵਾਲਾ?
ਮੇਰੇ ਵਾਲ। ਇਹਨਾਂ ਦੀ ਤਾਂ ਸ਼ੂਟ ਕਰਨ ਦੀ ਲੋੜ ਨਹੀਂ
ਨਾ, ਤੁਹਾਡੇ ਉਹਦੇ ਜਿਹੜੇ ਸੀ ਕੇ ਆਏ ਨੇ ਉਹਨਾਂ ਦੀ ਕਰੂੰਗੀ।
ਕਰਨੀ ਇਹਨਾਂ ਦੀ।
ਹਾਂ,
ਚਲ ਕਰਦੀ ਹਾਂ। ਫੜ ਲੈ ਪਹਿਲਾਂ ਮੇਰਾ ਫੋਨ।
ਆਹ ਸੂਟ ਹੋ ਗਿਆ, ਤਿੰਨ ਸੂਟਾਂ ਦੀ ਕਰਨੀਆਂ ਨੇ ਬਸ।
ਹਾਂ, ਤਿੰਨ ਸੌ ਨਹੀਂ ਕਰਨੀ।
ਤੇ ਇਹਦੇ ਨਾਲ ਦੁਪੱਟਾ ਆ ਸੀਗਾ।
ਹਾਂ, ਇਹਦਾ ਦੁਪੱਟਾ ਬਹੁਤ ਸੋਹਣਾ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ। ਤੁਸੀਂ ਜਿਨ੍ਹਾਂ ਨੇ ਆਪਾਂ ਨੂੰ ਪੰਜਾਬੀ ਪਹਿਰਾਵੇ ਤੇ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਜਾ ਕੇ ਕਰ ਲਿਓ। ਉੱਥੇ ਆਪਣੇ ਸੂਟਾਂ ਵਾਲੀਆਂ ਵੀਡੀਓ ਆਉਂਦੀਆਂ ਨੇ। ਦਮੂ ਟਾਈਮ ਜ਼ਿਆਦਾ ਹੋ ਗਿਆ, ਆਪਾਂ ਤਾਂ ਵੀਡੀਓ ਸ਼ੂਟ ਕਰਨੀ ਸੀ ਉਹ ਸੂਟਾਂ ਦੇ ਨਵੇਂ ਜਿਹੜੇ ਆ।
ਕਿਹੜੀ? ਚਲੋ ਕਰ ਲਓ ਸਾਰਾ ਕੰਮ ਨਿਬੇੜੋ, ਫਿਰ ਮੈਂ ਪੜ੍ਹਨ ਬੈਠਣਾ।
ਠੀਕ ਹੈ। ਤੇ ਪੰਜਾਬੀ ਪਹਿਰਾਵਾ ਆਪਣਾ ਬੁਟੀਕ ਵਾਲਾ ਚੈਨਲ ਹੈ ਜੀ, ਉੱਥੇ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਪੰਜਾਬੀ ਪਹਿਰਾਵਾ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਉੱਥੇ ਵੀ ਸਾਡੇ ਸੂਟਾਂ ਦੀਆਂ ਰੀਲਾਂ ਆਉਂਦੀਆਂ ਰਹਿੰਦੀਆਂ। ਤੇ ਜਰੂਰ ਜਾ ਕੇ ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਠੀਕ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੀਆਂ ਲੱਗਦੀਆਂ ਨੇ ਤੁਹਾਨੂੰ। ਮੈਂ ਬੜਾ ਗਾਹ ਪਿਆ ਦਮਨ ਅੱਜ ਤਾਂ। ਮੇਰੀ ਦਵਾਈ ਵੀ ਮੁੱਕ ਗਈ, ਮੈਂ ਦਵਾਈ ਮੰਗਾਣੀ ਸੀ। ਆ ਜੁੱਤੀ ਪਾ ਕੇ ਨਾ ਪੈਰ ਦੁਖਣ ਲੱਗ ਪੈਂਦੇ ਨੇ ਬਹੁਤ, ਪਰ ਤੁਰ
ਜੁੱਤੀ ਦਾ ਚਾਹੇ ਜਿਹੜੀ ਮਰਜ਼ੀ ਪਾ ਲਓ, ਪਹਿਲੇ ਦਿਨ ਕੰਫਰਟ ਲੱਗਦੀ ਹੈ, ਉਸ ਤੋਂ ਬਾਅਦ ਫਿਰ ਤੋਂ ਉਵੇਂ।
ਹੋਰ ਅੱਗੋਂ ਮੇਰੇ ਉਹ ਨਹੁੰ ਵੀ ਵੱਧ ਗਏ ਨਾ ਅੱਗੋਂ, ਤਾਂ ਕਰਕੇ ਹੋ ਗਿਆ। ਜੀ ਬਾਜ਼ਾਰੋਂ ਆਏ ਜਦੋਂ ਦੇ ਥੱਕੇ ਇੰਨੇ ਸੀ ਨਾ, ਆਉਂਦੇ ਆਪਾਂ ਰੋਟੀ ਰੂਟੀ ਖਾ ਕੇ ਤੇ ਆਪਾਂ ਬਣਾਈਏ ਕੌਫੀ ਗਰਮਾ ਗਰਮ।
ਟਾਈਟ ਕੀਤੀ ਹੋਈ ਹੈ ਬਾਪੂ ਮੈਂ।
ਕੌਫੀ ਪੀ ਕੇ ਥੋੜ੍ਹੇ ਜਿਹਾ ਆਪਾਂ ਬੁਟੀਕ ਦੇ ਕੰਮ ਕਰਨੇ। ਮੈਂ ਕਿਹਾ ਫਿਰ ਛੇਤੀ ਨੀਂਦ ਨਹੀਂ ਆਊਗੀ, ਹਨਾ ਦਮਨ? ਦਮਨ ਥੱਕ ਗਏ ਸੀ ਨਾ ਆਪਾਂ ਸਕੂਟੀ ਤੇ, ਬਾਹਲੀ ਠੰਡ ਲੱਗੀ, ਠੰਡ ਚੜ੍ਹ ਗਈ। ਮੇਰੇ ਧੁੱਪੇ ਬਹਿ ਬਹਿ ਕੇ ਦਮਨ ਹੱਥ ਦੇ ਹੱਥਾਂ ਦਾ ਹਾਲ ਦੇਖ ਕੀ ਹੋ ਗਿਆ, ਧੁੱਪੇ ਬਹਿ ਬਹਿ ਕੇ ਕਾਲੇ ਹੋ ਗਏ ਨੇ ਹੱਥ, ਐ ਡਰਾਈ ਪਏ।
ਆਹ ਕਾਫੀ ਸਟਰੋਂਗ ਹੈ ਨਾ।
ਤੇਰੇ ਤਾਂ ਮਹਿੰਦੀ ਨਹੀਂ ਲੱਥੀ ਦਮਨ? ਮੇਰੇ ਤਾਂ ਲੱਥ ਗਈ। ਮੈਂ ਕੰਮ ਕਰਨ ਵਾਲੇ ਆ ਨਾ, ਤੁਸੀਂ ਵਿਹਲੇ ਬੰਦੇ ਹੋ ਹਨਾ।
ਥੋੜੀ ਥੋੜੀ ਲੱਥ ਰਹੀ ਆ, ਦੇਖੋ। ਹੋਰ
ਹੋਰ
ਮੈਂ ਮੈਂ ਕਿਹਾ ਕਾਫੀ ਸਟਰੋਂਗ ਹੈ ਨਾ।
ਹੂੰ
ਤੇ ਲਓ ਜੀ, ਆਹ ਅੱਜ ਮੈਨੂੰ ਇਸ ਕੰਪਨੀ ਦੇ ਵਿੱਚ ਦਸ ਸਾਲ ਕੰਪਲੀਟ ਹੋ ਗਏ ਨੇ ਤੇ ਦਸ ਸਾਲ ਕੰਪਲੀਟ ਹੋਣ ਦੀ ਖੁਸ਼ੀ ਦੇ ਵਿੱਚ ਕੰਪਨੀ ਨੇ ਮੈਨੂੰ ਵਾਚ ਭੇਜੀ ਹੈ। ਟਾਈਟਨ ਦੀ ਇਹ ਵਾਚ ਹੈ, ਇਹ ਹਰ EMPLOYEE ਨੂੰ ਭੇਜਦੇ ਜਿਹਦੇ ਦਸ ਸਾਲ ਕੰਪਲੀਟ ਹੋ ਜਾਂਦੇ ਨੇ।
ਆ ਵੀ ਤੁਹਾਨੂੰ ਇਹਨਾਂ ਨੇ ਭੇਜੀ ਸੀ ਜਿਹੜੀ ਲਾ ਰੱਖੀ ਹੈ?
ਇਹ ਮੈਨੂੰ ਉਹ ਕੀਤਾ ਸੀ, ਸੀ ਆਫ ਕੀਤਾ ਸੀਗਾ ਜੰਮੂ ਵਾਲੇ ਨੇ, ਤੇ ਉਹ ਸਾਰੇ ਕਲੈਕਸ਼ਨ ਕਰਕੇ ਵੀ ਦਿੱਤੀ ਸੀਗੀ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ, ਮੈਨੂੰ ਐਂ ਲੱਗ ਹੂੰ
ਇਹ ਘੜੀ ਉਹ ਹੈ, ਆਹ ਘੜੀ ਟਾਈਟਨ ਦੀ। ਇਸ ਵਾਰ ਕੰਪਨੀ ਪਹਿਲਾਂ ਸਭ ਨੂੰ ਐਨਾਲੋਗ ਘੜੀ ਦੇ ਰਹੀ ਸੀ, ਹੁਣ ਡਿਜੀਟਲ ਘੜੀ ਦੇ ਰਹੀ ਹੈ ਸਾਰਿਆਂ ਨੂੰ।
ਲਓ ਜੀ, ਲੱਗੀ ਅਨਬਾਕਸਿੰਗ ਹੁਣ।
ਅਨਬਾਕਸਿੰਗ ਤਾਂ ਪਹਿਲਾਂ ਕਰਤੀ ਸੀ, ਪਰ ਫਿਰ ਡੱਬੇ 'ਚ ਪਾ ਲਈ।
ਆਫਿਸ 'ਚ ਕਰਤੀ ਸੀ।
ਨਵੀਂ ਚੀਜ਼ ਦਾ ਥੋੜਾ ਚਰਚਾ ਹੈ, ਮੁੜ ਕੇ ਡੱਬੇ ਡੁੱਬੇ ਲੱਭਦੇ ਹੀ ਨਹੀਂ ਹੈ।
ਤੇ ਹਾਂ, ਤੇ ਇਸ ਤਰ੍ਹਾਂ ਦੀ ਇਹ ਵਾਚ ਹੈ। ਚਲੋ ਕੰਪਨੀ
ਬਹੁਤ ਸੋਹਣੀ ਹੈ।
ਹੂੰ
ਕੁਛ ਤਾਂ ਸਾਡੇ ਬਾਰੇ ਸੋਚ ਰਹੀ ਹੈ।
ਹੂੰ, ਲੈ ਕੰਪਨੀ ਸੋਚਦੀ ਹੈ ਤੁਹਾਡੀ।
ਆਹ ਸੀਗਾ,
ਲਓ ਜੀ, ਟਾਈਮ ਵੀ ਦੇਖ ਲਓ, ਨੌ ਵੱਜ ਕੇ ਸੈਂਤੀ ਮਿੰਟ ਹੋ ਗਏ ਨੇ ਰਾਤ ਦੇ।
ਤੇ
ਹੁਣ ਉਤਾਰ ਦੇਣਾ।
ਉਹ ਲਾਓ ਪਹਿਲਾਂ, ਆ ਲਾਓ ਨਾ।
ਮੈਂ ਦੇਖ ਰਿਹਾ ਸੀ ਕੰਪੈਰੀਜ਼ਨ ਕਰਕੇ, ਬਹੁਤ ਲਾਈਟ weight ਹੈ ਇਹ। ਉਹ ਹੈਵੀ ਹੈ, ਇਹ ਹੈਵੀ ਹੈ।
ਆਹ ਥੋੜੀ ਹੈਵੀ ਹੈ ਨਾ।
ਲੇਡੀਜ਼ ਵੀ ਪਾ ਸਕਦੀ ਹੈ ਉਧਰ
ਨਹੀਂ।
ਹਾਂ ਹਾਂ, ਇਹ ਯੂਨੀਸੈਕਸ ਹੈ, ਯੂਨੀਸੈਕਸ ਹੈ, ਜਿਹੜਾ
ਹੈ?
ਅੱਛਾ,
ਮਰਜ਼ੀ ਪਾ ਸਕਦਾ।
ਚਲੋ ਠੀਕ ਹੈ ਫਿਰ ਤਾਂ।
ਨਹੀਂ ਫਿਰ ਮੈਂ ਵੀ ਵੈਸੇ ਮੇਰੇ ਹੱਥ ਤੇ ਵੀ ਸੋਹਣੀ ਲੱਗਦੀ।
ਅ ਬਾਂਹ ਤਾਂ ਚੱਕੋ ਪਹਿਲਾਂ, ਗਰਮੀਆਂ 'ਚ ਜ਼ਿਆਦਾ ਸੋਹਣੀ ਲੱਗਦੀ ਲੱਗੀ ਹਨਾ।
ਆਹ ਦੇਖੋ, ਇਹ ਤੂੰ ਦੇਖੀ ਜੋ ਗਾਹ ਪਊਗਾ ਇਹ ਮਾਰਕੀਟ ਦੇ ਵਿੱਚ, ਦੁਨੀਆ ਹਿਲਾ ਦਾਂਗੇ ਅਸੀਂ ਖਾਮ
ਗਾਹ ਲੈ ਅੱਡੇ ਦੁਨੀਆ ਦਸ ਘੜੀ ਲਾ ਕੇ ਦੁਨੀਆ ਹਿਲਾ ਦੇਣੀ, ਵਾਹ ਤੁਹਾਡੇ।
ਮਜ਼ਾਕ ਕਰਦਾ ਦੁਨੀਆ ਕੀ।
ਹਾਂ,
ਅਮ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਘੜੀ ਪਾ ਕੇ ਮੈਨੂੰ ਐਂ ਲੱਗਦਾ ਮੇਰੇ 'ਚ ਕੁਝ ਬਦਲਾਅ ਆ ਗਿਆ।
ਨਾਲ ਚਾਰਜਰ ਵੀ ਮਿਲਿਆ ਨਾ ਇਹਦੇ ਚਾਰਜਰ।
ਚਾਰਜਰ ਵੀ ਮਿਲਿਆ।
ਨਹੀਂ ਪਾਪਾ, ਬਹੁਤ ਫਰਕ ਪੈਂਦਾ ਛੋਟੀ ਛੋਟੀ ਚੀਜ਼ਾਂ ਨਾਲ।
ਆਹ ਸੀਗਾ ਚਾਰਜਰ, ਬਸ ਆਹ ਵਾਇਰਡ ਹੈ ਨੋਇਜ਼ ਦੀ।
ਆਪਾਂ ਕੋ ਵੀ ਹੈਗੀ, ਗਰੀਬਾਂ ਕੋਲ, ਆਪਣੇ ਕੋਲ ਹੈਗੀ ਏ ਉਹਦੀ ਨੋਇਸ ਦੀ ਆਪਣੇ ਕੋਲ ਨਾ
ਨੋਇਜ਼।
ਤੇ ਇੱਧਰ ਆਹ
ਚਾਰਜਰ। ਲਓ ਜੀ, ਅਵਤਾਰ ਨੂੰ ਬਹੁਤ ਖੁਸ਼ੀ, ਅਵਤਾਰ ਦੀ ਕੰਪਨੀ ਨੇ ਅਵਤਾਰ ਨੂੰ ਗਿਫਟ ਦਿੱਤਾ ਐਡਾ ਵੱਡਾ।
ਇੱਥੇ ਇਹਦਾ ਜਿਹੜਾ ਐਮ ਆਰ ਪੀ ਲਿਖਿਆ ਹੋਇਆ, ਉਹ ਲਿਖਿਆ ਤੇਰਾਂ ਹਜ਼ਾਰ ਨੌ ਸੌ ਪਚਾਨਵੇਂ, ਚੌਦਾਂ ਹਜ਼ਾਰ ਲਿਖਿਆ, ਪਰ ਜੇ ਇਹਨੂੰ ਔਨਲਾਈਨ ਚੈੱਕ ਕਰੀਏ ਤਾਂ ਇਹ ਛੇ ਸੱਤ ਹਜ਼ਾਰ ਰੁਪਏ ਦੀ ਹੈ, ਸਾਢੇ ਛੇ ਸੱਤ ਹਜ਼ਾਰ ਰੁਪਏ ਦੀ।
ਜੋ ਲਿਖ
ਤੇਰਾਂ ਹਜ਼ਾਰ ਐਮ ਆਰ ਪੀ ਹੈ, ਔਨਲਾਈਨ ਚੈੱਕ ਕੀਤਾ ਸੀਗਾ ਕੁਛ ਇਹੀ ਕੋਈ ਸੱਤ ਕੁ ਹਜ਼ਾਰ ਦੇ ਅਰਾਊਂਡ ਦੀ ਹੈ ਇਹ।
ਚਲੋ ਆ ਵਾਲੀ ਹੁਣ ਪਾ ਲੈਂਦੇ।
ਚਲੋ ਵੈਸੇ ਨਾ ਉਹਨਾਂ ਨੂੰ ਘਰ ਵਾਲੀ ਨੂੰ ਵੀ ਨਾਲ ਹੀ ਗਿਫਟ ਦੇਣਾ ਚਾਹੀਦਾ ਯਾਰ।
ਟਾਈਟਨ ਸਮਾਰਟ ਕ੍ਰੈਸਟ। ਮੈਂ ਤਾਂ ਕਹਿੰਦਾ ਵੀ ਉਹ
ਕਿ ਘਰ ਵਾਲੀ ਇੰਨੀ ਸਟਰਗਲ ਕਰਦੀ ਹੈ, ਸਵੇਰੇ ਟਿਫਨ
ਘਰ ਵਾਲੀ ਸਵੇਰੇ ਰੋਜ਼ ਟਿਫ
ਇਹਦੇ ਵਿੱਚ ਕੰਪਨੀ ਇਕੱਲੀ ਇਹ ਨਹੀਂ ਆ ਨਹੀਂ ਦੇ ਰਹੀ, ਕੰਪਨੀ ਇਹਦੇ ਨਾਲ ਇਹ ਕਿਉਂਕਿ ਦਸ ਸਾਲ ਹੋਏ ਨੇ, ਪੰਜ ਸਾਲ ਵਾਲਾ ਪੈਂਡਿੰਗ ਸੀਗਾ,
ਬਣਾ ਕੇ ਦਿੰਦੀ ਹੈ।
ਹੂੰ
ਪੰਜ ਹਜ਼ਾਰ ਰੁਪਏ ਦਾ ਜਿਹੜਾ ਵਾਲਟ ਆ ਉਹ ਆਊਗਾ, ਵਾਲਟ ਦੇ ਵਿੱਚ ਪੰਜ ਹਜ਼ਾਰ ਰੁਪਏ ਆਊਗਾ,
ਹੂੰ
ਹਾਂ,
ਅਤੇ ਤੀਹ ਹਜ਼ਾਰ ਰੁਪਏ ਦਾ ਤਨਿਸ਼ਕ ਦਾ ਵਾਚਰ ਆਊਗਾ, ਉਹਦਾ ਤੁਸੀਂ ਤਿੰਨ ਤੀਹ ਹਜ਼ਾਰ ਦਾ ਕੋਈ ਵੀ ਗੋਲਡ ਲੈ ਸਕਦੇ ਹੋ।
ਆਏ ਬਸ
ਉਹ ਉਹ ਸੇਮ ਡੇ ਮੇਲ ਆ ਜੂਗੀ ਅਠਾਰਾਂ ਤਰੀਕ ਨੂੰ, ਅਤੇ ਉਹ ਛੇ ਮਹੀਨੇ ਲਈ ਵੈਲਿਡ ਹੁੰਦਾ ਹੈ।
ਹੂੰ ਲਓ ਜੀ, ਮੇਰੀ ਵੀ ਰੱਬ ਨੇ ਛੇਤੀ ਸੁਣ ਲਈ,
ਮੈਨੂੰ ਲੈ ਦਿਓ।
ਅਤੇ ਜਿਹੜਾ ਉਹ ਜਿਹੜਾ ਕੂਪਨ ਹੈ ਉਹ ਉੱਥੇ ਜਾ ਕੇ ਆਪਾਂ ਰਿਡੀਮ ਕਰਾ ਸਕਦੇ, ਕੋਡ ਹੁੰਦਾ ਇੱਕ।
ਲੈ ਘਰ ਵਾਲੀ ਨੂੰ ਗਿਫਟ ਮਿਲ ਜਾਣਾ ਨਾਲ ਹੀ। ਠੀਕ ਹੈ ਠੀਕ ਹੈ।
ਹੂੰ ਹੂੰ
ਹਾਂ, ਜੇ ਜਿੰਨੇ ਦਾ ਮੰਨ ਲਓ ਲੱਖ ਦਾ ਸਮਾਨ ਲੈ ਰਿਹਾ, ਤੀਹ ਹਜ਼ਾਰ ਮਾਫ ਹੋ ਜਾਊਗਾ ਉੱਥੇ।
ਲਓ ਮਤਲਬ ਅਗਲਾ ਜਿਹੜਾ ਗਿਫਟ ਆਉਣਾ ਉਹਦੇ ਚ ਗੋਲਡ ਮੈਂ ਬਣਾ ਸਕਦੀ ਹਾਂ ਹਨਾ, ਕੁਝ ਪੈਸੇ ਹੋਰ ਪਾ ਕੇ ਆਪਾਂ ਵੱਧ ਬਣਾ ਲਾਂਗੇ ਹਨਾ।
ਹਾਂ, ਜੇ ਸੱਠ ਹਜ਼ਾਰ ਦਾ ਸਮਾਨ ਲੈਤਾ, ਤੀਹ ਹਜ਼ਾਰ ਰੁਪਏ ਆਪਣਾ ਵਿੱਚੋਂ ਉਹ ਹੋ ਜਾਊਗਾ ਲੈਸ, ਅਤੇ ਤੀਹ ਹਜ਼ਾਰ ਰੁਪਏ ਦਾ ਗੋਲਡ।
ਲਓ ਹੂੰ ਚੁਰਾਸੀ ਹਜ਼ਾਰ ਨੂੰ ਤੇ ਸੋਨਾ ਹੋਇਆ ਪਿਆ, ਉਤਰਾ ਤੋਲਾ ਵੀ ਨਹੀਂ ਆਉਣਾ ਹੈਗਾ।
ਅੰਗੂਠੀ ਕਿੰਨੇ ਦੀ ਹੁੰਦੀ ਹੈ? ਅੱਧੇ ਤੋਲੇ ਦੀ ਹੋ ਜਾਂਦੀ ਹੁੰਦੀ ਹੈ, ਤਿੰਨ ਗ੍ਰਾਮ ਚਾਰ ਗ੍ਰਾਮ ਦੀ ਅੰਗੂਠੀ।
ਚੇਨ ਕਿੰਨੇ ਦੀ ਹੁੰਦੀ ਹੈ ਚੇਨ?
ਹਾਂ ਬਸ ਇਹ ਚੇਨ ਤਾਂ ਬਹੁਤ ਮਹਿੰਗੀਆਂ, ਉਹ ਦੋ ਦੋ ਤੋਲੇ ਦੀਆਂ ਬਣਦੀਆਂ, ਫਿਰ ਹਲਕੀ ਨਹੀਂ ਨਾ, ਟੁੱਟ ਜਾਂਦੀ ਹੈ।
ਹਾਂ,
ਲੱਖ ਲੱਖ ਦੀ ਆਉਂਦੀ ਹੈ।
ਚੱਲ ਦੇਖਾਂਗੇ, ਟਾਈਮ ਆਏਗਾ ਦੇਖਾਂਗੇ, ਪਰਮਾਤਮਾ ਸੁੱਖ ਰੱਖੇ ਹਨਾ, ਫਿਰ ਵੇਖਾਂਗੇ ਕੀ ਬਣਦਾ। ਚਲੋ ਤੁਹਾਨੂੰ ਤਾਂ ਵਾਚ ਆਈ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਾਸੀ ਫੈਮ ਫੈਮਿਲੀ ਨੂੰ ਵਧਾਈਆਂ ਦਿਓ ਜੀ ਅਵਤਾਰ।
ਨੌ ਚਾਲੀ 'ਤੇ ਤੁਹਾਨੂੰ ਮੈਂ ਵਧਾਈਆਂ, ਤੁਸੀਂ ਮੈਨੂੰ ਦੇ ਦਿਓ।
ਵਾਕਈ ਨਵੀਂ ਚੀਜ਼ ਕੋਈ ਵੀ ਆਵੇ ਘਰ 'ਚ ਖੁਸ਼ੀ ਹੁੰਦੀ ਹੈ ਕਿ ਨਹੀਂ?
ਹਾਂ,
ਮੈਨੂੰ ਪਤਾ ਲੱਗਿਆ ਇੱਕ ਪੁਆਇੰਟ ਚਾਰ ਚਾਰ ਤਿੰਨ ਕਰੋੜ ਦੀ ਵਾਚ।
ਓ ਹੋ ਹੋ, ਦਮਨ ਨੇ ਵੀ ਸਿਰਾ ਹੀ ਲਾ ਛੱਡਿਆ। ਬਹੁਤ ਸੋਹਣੀ ਲੱਗਦੀ ਭਾਈ, ਦੱਸ ਦਿਓ ਅਵਤਾਰ ਨੂੰ ਕਮੈਂਟ ਕਰਕੇ, ਸੋਹਣੀ ਲੱਗਦੀ ਹੈ ਨਾ, ਬਾਰ-ਬਾਰ ਵੇਖੀ ਜਾ ਰਹੇ ਵਿਚਾਰੇ।
ਇਹਨੂੰ ਨਾ ਉਹ ਕਰੂੰਗਾ ਯਾਰ, ਇਹ 'ਤੇ ਨਾ ਉਹ ਚੜਾ ਦੂੰਗਾ
ਆ ਮੈਂ ਵੀ ਚੜਾਇਆ ਹੋਇਆ, ਲੈਮੀਨੇਸ਼ਨ ਕਰਵਾਈ।
ਲੈਮੀਨੇਸ਼ਨ ਚੜਵਾ ਲਿਓ। ਗਲਾਸ।
ਲੈਮੀਨੇਸ਼ਨ। ਹਾਂ, ਲੈਮੀਨੇਸ਼ਨ ਕਰਾਉਣਾ ਪੈਣਾ ਇਹ 'ਤੇ, ਤਾਂ ਇਹ ਵਧੀਆ ਆਪਣਾ ਉਹ ਕਰੇਗੀ ਟਾਈਮ।
ਹੂੰ
ਨਹੀਂ ਪਾਈ ਸੋਹਣੀ ਲੱਗ ਰਹੀ ਹੈ ਵਾਚ ਮੈਨੂੰ ਤਾਂ ਆਪ।
ਹੂੰ
ਨਹੀਂ ਨਹੀਂ, ਸੋਹਣੀ ਲੱਗਦੀ, ਸੋਹਣੀ ਲੱਗਦੀ, ਬਹੁਤ ਸੋਹਣੀ। ਉਹ ਕਹਿੰਦੇ ਹੁੰਦੇ ਨਾ ਹੈ
ਇਹਦੀ ਥੀਮ ਥੂਮ ਨਹੀਂ ਚੇਂਜ ਹੋ ਸਕਦੀ?
ਹਾਂ,
ਥੀਮ ਵਗੈਰਾ ਨਹੀਂ ਚੇਂਜ ਹੋ ਸਕਦੀ?
ਥੀਮਸ ਹੁੰਦੀਆਂ ਨੇ।
ਹੁੰਦੀਆਂ ਹੋਣੀਆਂ,
ਆਹ ਸੀਗਾ, ਇਹਦੇ ਵਿੱਚ ਫੰਕਸ਼ਨ ਸਾਰੇ ਨੇ।
ਪਾਪਾ ਦੱਸਣਗੇ ਤੈਨੂੰ।
ਚਲੋ ਜੀ, ਇਹਨਾਂ ਨੂੰ ਕਰ ਲੈਣ ਦਿਓ ਥੀਮ ਚੇਂਜ, ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ, ਮਿਲਾਂਗੇ ਹੁਣ।
ਮੇਰੀ ਨੀਂਦ ਆ ਰਹੀ ਹੈ, ਜਿਹੜਾ ਡਿੱਗ ਜਾਂ ਚਾਹੇ ਮੈਂ ਕੌਫੀ ਪੀਤੀ ਹੈ।
ਇਹੀ ਸੋ ਜਾ, ਸੋ ਸੋ ਜਾ ਮੇਰੇ ਪੁੱਤ, ਸੋ ਜਾ, ਥੱਕ ਗਏ ਨਾ। ਲਓ ਜੀ, ਇੱਧਰ ਸਾਡੇ ਸੂਟ ਪੈਕ ਹੋ ਗਏ ਨੇ ਤੇ ਇਹਨਾਂ ਦਾ ਜਾਣਾ ਕੋਰੀਅਰ। ਇਹਨਾਂ ਦੀ ਆਪਾਂ ਕਰਨੀ ਵੀਡੀਓ ਸ਼ੂਟ। ਇਹ ਤੁਹਾਨੂੰ ਮਿਲੇਗੀ ਇੰਸਟਾਗ੍ਰਾਮ ਤੇ ਪੰਜਾਬੀ ਪਹਿਰਾਵੇ ਤੇ, ਠੀਕ ਹੈ ਜੀ। ਇਹ ਸੂਟ ਮੇਰਾ, ਮੈਂ ਖੁਦ ਰੈਡੀ ਕਰਵਾਇਆ, ਬਹੁਤ ਸੋਹਣਾ ਹੈ, ਸੀਕਾ ਸਿਲਕ ਦੇ ਉੱਪਰ ਆਪਾਂ ਰੈਡੀ ਕਰਵਾਇਆ। ਬਾਕੀ ਇਹ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ ਪੰਜਾਬੀ ਪਹਿਰਾਵੇ ਤੇ, ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ। ਬਹੁਤ ਸੋਹਣਾ ਕਲਰ ਹੈ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਠੀਕ ਹੈ। ਆਪਾਂ ਇਹਦਾ ਆਹ ਕੱਢ ਲਓ ਐਡਰੈਸ ਇਹਦਾ। ਤੇ ਬਾਹਰ ਸਿਮਰਨ ਦਾ ਆਇਆ ਹੋਇਆ ਫੋਨ, ਦਮੂ ਕਰ ਰਹੀ ਗੱਲਾਂ। ਤੁਸੀਂ ਹੋ ਗਏ ਤਿਆਰ?
ਹਾਂ,
ਕੀ ਰਹਿ ਗਿਆ?
ਕਰੀਮ ਕਿੱਥੇ ਆ?
ਕਰੀਮ ਮੈਂ ਰਾਤ ਲਾਈ ਸੀ ਨਾ, ਉੱਥੇ ਬੈੱਡ ਤੇ ਪਈ ਸੀ, ਹੱਥਾਂ ਲਾਈ ਸੀ ਰਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਭੱਜੇ ਭੱਜੇ ਸਤਿ ਸ਼੍ਰੀ ਅਕਾਲ ਬੁਲਾ ਜਾਂਦੇ ਨੇ, ਟਾਈਮ ਹੀ ਹੈ ਨਹੀਂ ਇੱਥੇ ਥੋੜੀ ਹੈ।
ਉਹ ਕਿੱਥੇ ਰੱਖੀ ਆ?
ਸਾਢੇ ਨੌ ਹੋ ਗਏ।
ਉਹ ਪਈ ਹੈ।
ਉਹ ਵੇਖਿਆ, ਲੱਭ ਗਈ ਨਾ, ਲੱਭਣੀ ਨਹੀਂ ਹੈਗੀ। ਤੇ ਮੇਰੀ ਹਾਲਤ ਦੇਖੋ ਤੁਸੀਂ, ਮੈਂ ਦੇਖੋ ਕੀ ਸ਼ੈਤਾਨ ਬਣੀ, ਇੰਨੀ ਗਰਮੀ ਲੱਗ ਰਹੀ ਬਾਹਰ, ਧੁੱਪੇ ਬੈਠੀ ਹਾਂ, ਇੰਨੀ ਗਰਮੀ ਲੱਗ ਰਹੀ ਤੇ ਮੈਂ ਸਵੈਟਰ ਵੀ ਲਾਤਾ, ਮੈਂ ਕਿਹਾ ਗਰਮੀ ਲੱਗ ਰਹੀ ਹੈ। ਐਡਰੈਸ ਕਰ ਲਓ, ਦੋ ਐਡਰੈਸ ਨਾ ਸੱਚ, ਇੱਕ ਕੋਰੀਅਰ ਨਹੀਂ ਕਰਵਾਉਣਾ ਪਹਿਲਾਂ, ਦੋ ਦੂਜਾ ਕਰਵਾਉਣਾ ਸੀ, ਉਹਨਾਂ ਦਾ ਇੱਕ ਹੋਰ ਆਰਡਰ ਆ ਗਿਆ, ਫਿਰ ਆਪਾਂ ਕੱਲ੍ਹ ਹੀ ਕਰਵਾਵਾਂਗੇ ਉਹਨਾਂ ਨੂੰ।
ਕੱਲ੍ਹ ਫਿਰ ਉਹ ਇਕੱਲਾ ਸੂਟ ਹੀ ਭੇਜਣਾ ਸਟਿਚ ਕਰਕੇ
ਨਹੀਂ, ਉਹ ਉਹ ਸਾਰਾ ਕੁਝ ਸਟਿਚਿੰਗ ਸਟਿਚਿੰਗ ਵਿੱਚ ਹੀ, ਉਹ ਫਿਰ ਆਪਾਂ ਆਰਾਮ ਨਾਲ ਭੇਜਾਂ।
ਇੱਕ ਦਿਨ ਚ ਹੋ ਜਾਊਗੀ?
ਇੱਕ ਦਿਨ 'ਚ ਨਹੀਂ, ਦੂਜੇ ਸੂਟ ਜਿਹੜੇ ਨੇ ਬਿਨਾਂ ਸਟਿਚਿੰਗ ਤੋਂ ਜਾਣੇ ਉਹ ਭੇਜ ਦਾਂਗੇ, ਤੇ ਜਿਹੜੇ ਸਟਿਚਿੰਗ ਵਾਲੇ ਨੂੰ ਬਾਅਦ 'ਚ ਭੇਜ ਦਾਂਗੇ, ਠੀਕ ਹੈ।
ਹੂੰ ਪੁੱਛ ਲਾ ਉਹਨਾਂ ਨੂੰ ਇੱਕ ਵਾਰ ਗੱਲ ਕਰ ਸਕਦੇ, ਤੇ ਦੋ ਭੇਜ ਦੀ ਪਹਿਲਾਂ।
ਮੈਂ ਪੁੱਛ ਲਿਆ, ਪੁੱਛ ਲਿਆ, ਤੁਸੀਂ ਜਾਓ। ਨਹੀਂ ਨਹੀਂ, ਤੁਸੀਂ ਇਕੱਠੇ ਭੇਜ ਦਾਂਗੇ, ਕੋਈ ਚੱਕਰ ਨਹੀਂ, ਤੁਸੀਂ ਜਾਓ, ਠੀਕ ਹੈ।
ਠੀਕ ਹੈ।
ਮੈਂ ਵੀ ਕੰਮ ਕਾਰ ਕਰਾਂ, ਬਹੁਤ ਖਲਾਰਾ ਖਿਲ ਰਿਹਾ। ਅੱਜ ਮੈਂ ਫੇਰ ਬਾਜ਼ਾਰ ਜਾਣਾ, ਬਾਜ਼ਾਰ ਦੇ ਕੰਮ ਕਰਨੇ ਨੇ। ਇੱਕ ਸੂਟ ਉਹ ਪਿਆ ਉਹਨਾਂ ਦਾ, ਇੱਕ ਉੱਧਰ ਪਿਆ, ਠੀਕ ਹੈ। ਇਹ ਆਪਾਂ ਇਹਨਾਂ ਦੀ ਡਿਊਟੀ ਲਾ ਰੱਖੀ ਕਿ ਤੁਸੀਂ ਜਾਣਾ।
ਆਪਾਂ ਇਹ ਸੁਨਾਮ ਨਾ ਸ਼ਿਫਟ ਹੋ ਜਾਈਏ।
ਸੁਨਾਮ ਸ਼ਿਫਟ ਹੋ ਜਾ, ਸੁਨਾਮ ਤਾਂ ਰੂਮ ਹੀ ਨਹੀਂ ਕੋਈ ਲੱਭ ਰਿਹਾ।
ਹੈਂ,
ਸੁਨਾਮ ਐਵੇਂ ਖੁੱਲਾ ਡੁੱਲਾ ਨਹੀਂ ਨਾ ਲੱਭਣਾ, ਨਾ ਤਾਂ ਗੱਡੀ ਲੱਗਣੀ ਹੈ, ਗਲੀਆਂ 'ਚ ਗੱਡੀ ਨਹੀਂ ਵੜਦੀ।
ਹਾਂ, ਨਾਲੇ ਤੈਨੂੰ ਸੌਖਾ ਹੋ ਜਾਊਗਾ, ਮੇਰਾ ਕੀ ਹੈ, ਮੈਂ ਆਫਿਸ ਚੋਂ।
ਉਹ ਕੋਈ ਨਹੀਂ, ਮੈਂ ਚੁੰਨੀਆਂ ਹੀ ਡਾਈ ਕਰਾਉਣੀਆਂ ਹੁੰਦੀਆਂ, ਚੁੰਨੀਆਂ ਮੈਂ ਡਾਈ ਕਰਵਾ ਲਿਆਉਂਦੀ ਹਾਂ, ਕੋਈ ਐਡੀ ਗੱਲ ਹੀ ਨਹੀਂ ਹੈਗੀ।
ਠੀਕ ਹੈ,
ਇੱਥੋਂ ਆਪਾਂ ਹੁਣ ਗਰਮੀ ਆ ਗਈ, ਇੱਥੋਂ ਰੂਮ ਚੇਂਜ ਕਰ ਦਿੰਦੇ ਹਾਂ ਆਪਾਂ, ਠੀਕ ਹੈ।
ਇੱਥੋਂ ਕਰ ਦੇ ਤੂੰ।
ਹਾਂ, ਸਲਾਹ ਬਣ ਰਹੀ ਸਾਡੀ ਇੱਥੋਂ ਰੂਮ ਚੇਂਜ ਕਰਨ ਦੀ, ਕਿਉਂਕਿ ਗਰਮੀ ਬਹੁਤ ਆ ਤੇ ਬੁਰਾ ਹਾਲ ਹੋ ਜਾਂਦਾ ਗਰਮੀ 'ਚ, ਗਰਮੀ ਬਹੁਤ ਜ਼ਿਆਦਾ। ਤੇ ਏਸੀ ਵੀ ਸਾਡੇ ਕੋਲ ਇੱਕੋ ਹੀ ਇੱਕ ਰੂਮ 'ਚ ਹੀ ਹੈ, ਤੇ ਅਸੀਂ ਸੋਚ ਰਹੇ ਹਾਂ ਜੇ ਕਿਤੇ ਥੱਲੇ ਮਿਲ ਜੇ, ਥੱਲੇ ਸ਼ਿਫਟ ਹੋ ਜਾਈਏ। ਬਾਕੀ ਦੇਖਦੇ ਹਾਂ ਕੀ ਬਣਦਾ, ਠੀਕ ਹੈ ਜੀ।
ਬਹੁਤ ਸਾਰੀ ਚੀਜ਼ਾਂ ਆਉਂਦੀਆਂ ਨਾ।
ਚਲੋ ਜੀ, ਇੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰ ਦਾਂਗੇ। ਰਾਤ ਵਾਲੇ ਵਲੌਗ 'ਚ ਆਪਾਂ ਨੇ ਜਿਹੜਾ ਰਾਤ ਤੁਸੀਂ ਦੇਖਿਆ ਸੀ ਵਾਚ ਵਿੱਚ ਆਈ ਸੀ ਸਰਦਾਰ ਸਾਹਿਬ ਨੂੰ, ਅੱਜ ਪਾਈ ਹੋਈ ਹੈ, ਦਿਖਾ ਦਿਓ ਫਿਰ। ਆਹ ਲਓ ਜੀ, ਨਵੀਂ ਚੀਜ਼ ਦਾ ਬਹੁਤ ਚਾਅ ਹੁੰਦਾ ਹਨਾ। ਤੇ ਉਹ ਮਿਲਦੇ ਆ ਜੀ ਤੁਹਾਨੂੰ ਨਵੇਂ ਵਲੌਗ ਨਾਲ, ਬਣੇ ਰਹੋ ਤੁਸੀਂ ਵਲੌਗ 'ਚ।